ਸਰ ਜਿਹੜੀ ਸਾਡੇ ਆਹ ਆ ਸੜਕ ਬਣੀ ਹੈ 18 ਫੁੱਟੀ ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ ਐ ਸੀ ਰਿਟਰਨ ਚ ਵੀ ਪਾਤੀ ਬੀ ਐਨ ਡੀ ਆਰ ਨੂੰ ਕੋਈ ਕਾਰਵਾਈ ਨਹੀਂ ਹੋਈ ਤੁਸੀਂ ਜਾਓਗੇ ਤੁਸੀਂ ਦੇਖੋ ਜੀ ਮਿੱਟੀ ਦੇ ਉੱਪਰ ਲੋਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲ ਆਇਆ ਨੁੱਕ ਦੇ ਵਿੱਚ ਦੀ ਆ ਤੁਸੀਂ ਹੁਣੀ ਦੇਖ ਲਓ ਜੀ ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੋਗੇ ਦੇਖ ਲਿਓ ਐਸ ਡੀਓ ਜੀ ਸੰਗਰੂਰ ਇੱਕ ਪਹਿਲਾਂ ਜੇ ਹੀ ਬਲਪ੍ਰੀਤ ਹੁੰਦਾ ਸੀ ਇੱਥੇ ਆਪਣੇ ਮਰੇ ਕੋਲੇ ਉਹਨਾਂ ਨੂੰ ਮੈਂ ਕਾਲ ਕਰਦਾ ਆਵਾਂਗੇ ਜੀ ਅਸੀਂ ਦੇਖ ਕੇ ਜਾਵਾਂਗੇ ਆਏ ਨਹੀਂ ਉਸ ਤੋਂ ਬਾਅਦ ਜਦੋਂ ਮੈਂ ਹੁਣ ਕਾਲ ਕਰੀ ਮੈਨੂੰ ਕਹਿੰਦੇ ਇਹਦਾ ਹੀ ਸਾਡਾ ਡਿਪਾਰਟਮੈਂਟ ਸਾਰਾ ਸੰਗਰੂਰ ਚ ਲੈ ਗਿਆ ਹੁਣ ਉਹਨਾਂ ਕੋਲੇ ਵਾਕੇ ਤੁਸੀਂ ਉੱਥੇ ਵਾਲੇ ਐਸਡੀਓ ਸਰ ਨਾਲ ਗੱਲ ਕਰੀ ਮੈਂ ਅੱਜ ਪਹਿਲੇ ਤਿੰਨ ਮਹੀਨੇ ਹੋ ਗਏ ਉਹਨਾਂ ਨਾਲ ਗੱਲ ਕਰਦੇ ਨੂੰ ਇਹਦੇ ਕੋਈ ਕਾਰਵਾਈ ਨਹੀਂ ਮੈਂ ਰਿਟਨ ਚ ਵੀ ਕੰਪਲੇਂਟ ਪਾ ਚੁੱਕਿਆ ਜੀ ਵਾਟਮੈਂਟ ਬਲਕਾਉਣ ਆ ਹਾਂ ਮੈਂ ਸਰ ਐਸਸੀ ਸੰਗਰੂਰ ਆਏ ਸਾਡੇ ਐਕਸ਼ਨ ਨੇ ਤੇ ਇਹਦੇ ਸਰ ਇਸ ਤਰ੍ਹਾਂ ਹੋਇਆ ਸੀਗਾ ਵੀ ਇੱਥੇ ਹਲਕੇ ਦੇ ਇਲਾਕੇ ਦੇ ਬੰਦਿਆਂ ਨੇ ਸਾਨੂੰ ਵੀ ਇਹ ਖਬਰ ਦੱਸੀ ਵੀ ਮੈਡਮ ਪ੍ਰਨੀਤ ਕੌਰ ਇੱਥੇ ਐਕਸ਼ਨ ਨਹੀਂ ਵੀ ਉਹ ਹੈਂਡਲਿੰਗ ਕਰ 파ਰੀ ਇਹ ਸਾਰਾ ਏਰੀਆ ਜਿਹੜਾ ਤੂਰੀਦ ਹੈ ਉਹ ਸੰਗਰੂਰ ਦੇ ਨਾਲ ਲਾ ਦਿੱਤਾ ਜਾਏ ਕਿਉਂਕਿ ਡੀਸੀ ਸਾਹਿਬ ਨਹੀਂ ਹੁਣ ਠੇਕੇਦਾਰ ਕੌਣ ਸੀਗਾ ਠੇਕੇਦਾਰ ਆਪਣੇ ਸਰ ਇਸ ਸੜਕ ਦੇ ਇਹ ਅੱਗੇ ਨੇ ਆ ਹਾਂ ਉਹ ਸਰ ਅਸੀਂ ਇਹਨਾਂ ਦੀ ਜਿਹੜੀ ਕਾਰਵਾਈ ਹੈ ਉਹ ਕਰ ਦਿੰਨੇ ਹਾਂ ਨਹੀਂ ਕਾਰਵਾਈ ਤਾਂ ਕਰ ਦੋਗੇ ਸੜਕ ਦਾ ਕੀ ਕਰਾਂਗੇ ਸਰ ਉਹਦੇ ਕੋਲ 3 ਸਾਲ ਦੀ ਡਿਫੈਕਟ ਲਾਇਬਿਲਟੀ ਪੀਰੀਅਡ ਹੈ ਮਨੇ ਵਸੇ ਦੀ ਪੇਮੈਂਟ ਨਹੀਂ ਲਈ ਨਹੀਂ ਤੁਸੀਂ ਉਹਦੀ ਉਹਦੀ ਗਾਰੰਟੀ ਲਈ ਕੋਈ ਬੈਂਕ ਗਾਰੰਟੀ ਨਹੀਂ ਸਾਡੇ ਕੋ ਬੈਂਕ ਗਾਰੰਟੀ ਵੀ ਹੈ ਸਿਕਿਉਰਿਟੀ ਉਹਨੂੰ ਕਹੇ ਵੀ ਦੁਬਾਰੇ ਬਣਾਓ ਹਾਂ ਬਿਲਕੁਲ ਹੋ ਜਾਏਗਾ ਹੋ ਜਾਏਗਾ ਉਹਨੂੰ ਕਹੇ ਵੀ ਪੈਸੇ ਨਹੀਂ ਦੇਣੇ ਉਹਨੂੰ ਨਹੀਂ ਦੇਣਾ ਹੀ ਨਹੀਂ ਸਰ ਆਪਾ ਉਹਨੂੰ ਬਲੈਕਲਿਸਟ ਕਰ ਦਿਓ ਉਹਨੂੰ ਹਾਂ ਹੋ ਜਾਏਗਾ ਸੇ ਨਾਮਾ ਡੈਂਡਰ ਲਾ ਕੇ ਦੁਬਾਰੇ ਬਣਾਓ ਕੋਈ ਗੱਲ ਨਹੀਂ ਸਰ ਬਿਲਕੁਲ ਠੀਕ ਹੈ ਨਹੀਂ ਪਰ ਤੂੰ ਨਹੀਂ ਪਰ ਮਤਲਬ ਤੁਹਾਡੇ ਤੇ ਆਊਗਾ ਐਕਸ਼ਨ ਸਰ ਹਾਂ ਕੋਈ ਗੱਲ ਨਹੀਂ ਸਰ ਆਪਾਂ ਕਰਾਂਗੇ ਠੀਕ ਹੈ ਨਾ ਬਿਲਕੁਲ ਠੀਕ ਹੈ ਸਰ ਮਨਜੀਤ ਦਾ ਸੜਕ ਚੂਈ ਕਾ ਉੱਗੀ ਜਾਂਦਾ ਹਾਂ ਇਹਨਾਂ ਨੇ ਸਾਨੂੰ ਪੁਆਇੰਟ ਆਊਟ ਕਰ ਉਹ ਚੀਜ਼ ਅਸੀਂ ਰਿਟਰਨ ਵੀ ਲੈਂਦੀ ਹੈ ਉਹਦੇ ਪੇਮੈਂਟ ਹੈ ਰੁਕੀ ਹੋਈ ਹੈ ਜੇ ਤੁਹਾਡੇ ਕੋਲ ਉਹ ਨਹੀਂ ਕਰਤੀ ਚਿਕਾ ਤੁਸੀਂ ਤਿੰਨ ਤਿੰਨ ਮਹੀਨੇ ਦੇਖਦੇ ਹੀ ਨਹੀਂ ਉਹਨਾਂ ਨੂੰ ਨਾ ਉਹਨੂੰ ਠੀਕ ਵੀ ਕਰਵਾਇਆ ਜੇ ਉਹ ਨਹੀਂ ਦੇਖ ਲਿਆ ਹੁੰਦਾ ਤਾਂ ਉਹਦੀ ਰੁਕ ਜਾਂਦਾ ਵਾ ਅਸੀਂ ਰੋਕ ਦਿੱਤਾ ਸਰ ਆਪਾਂ ਉਸ ਤੋਂ ਬਾਅਦ ਨਹੀਂ ਹੁਣ ਡਬਲ ਡਬਲ ਖਰਚਾ ਪਊਗਾ ਸਰਕਾਰ ਦਾ ਤਾਂ ਨਾ ਇੱਕ ਵਾਰੀ ਤਾਂ ਬਣਾ ਗਿਆ ਉਹ ਹਾਂ ਨਹੀਂ ਸਰ ਅਸੀਂ ਪੇਮੈਂਟ ਹੀ ਨਹੀਂ ਕਰੀ ਨਹੀਂ ਨਹੀਂ ਇਹ ਹਾਂ ਜੀ ਠੇਕੇਦਾਰ ਜਿੰਨਾਂ ਦੀ ਐਸ਼ਕਤ ਆਉਂਦੀ ਹੈ ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ ਹਾਂ ਠੀਕ ਹੈ ਸਰ ਠੀਕ ਹੈ ਜੀ ਬਿਲਕੁਲ ਠੀਕ ਹੈ ਠੀਕ ਹੈ ਨਾ ਠੀਕ ਹੈ ਸਰ ਜਿਹੜੇ ਮਿੱਟੀ ਦੇ ਉੱਤੇ ਬਸ ਲੱਕ ਪਾ ਕੇ ਤੇ ਫਾਰਮੈਲਟੀ ਕਰ ਜਾਂਦੇ ਨੇ ਸੜਕ ਬਣ ਗਈ ਹਾਂਜੀ ਹਾਂਜੀ ਸਰ ਤੇ ਉਹਨਾਂ ਨੂੰ ਆਪ ਦਿਖਾ ਕੇ ਲੈ ਕੇ ਜਾਓ ਆਪ ਲਾ ਲੈਣੇ ਸਾਰੇ ਪਿੰਡੇ ਦੇ ਸਾਹਮਣੇ ਠੀਕ ਹੈ ਸਰ ਵੀਡੀਓ ਬਣਾਇਓ ਠੀਕ ਹੈ ਸਰ ਵੀ ਆਹ ਤੇਰੀ ਸੜਕ ਹੈ ਇਹਨੂੰ ਚੈੱਕ ਕਰਦੇ ਆਂ ਭਾਵੇਂ ਮੈਨੂੰ ਲੱਗਾ ਕੋਈ ਹਾਂਜੀ ਉਹ ਸੜਕ ਨੂੰ ਖਾੜਨ ਵਾਸਤੇ ਖੁਰਪੇ ਦੀ ਵੀ ਲੋੜ ਨਹੀਂ ਪਣੀ ਆਹ ਹੱਥ ਨਾਲ ਹੀ ਉਖੜ ਜੂ ਜਿਹੜੇ ਸਰ ਦੱਸਦੇ ਆ ਕਿ ਜਿਹੜਾ ਪੁਆਇੰਟ ਦੱਸ ਰਿਹਾ ਉਹਦੇ ਉੱਤੇ ਕਿਹੜੇ ਕੁਝ ਪਾਇਆ ਹੋਇਆ ਹੈ ਹਾਂ ਉਹਦੇ ਉਹ ਉਹ ਸੀ ਚੈੱਕ ਕਰ ਲੈਂਦੇ ਆ ਸਰ ਉਹ ਸਾਰਾ ਚੈੱਕ ਕਰਕੇ ਕੁਆਲਿਟੀ ਦੱਸ ਕੇ ਫਿਰ ਸਾਰੇ ਪੰਜਾਬ ਦੇ ਠੇਕੇਦਾਰ ਨੂੰ ਅਸੀਂ ਫਿਰ ਦੱਸਾਂਗੇ ਵੀ ਆਹ ਦੇਖੋ ਬਿਲਕੁਲ ਠੀਕ ਹੈ ਸਰ ਜੀ ਐਦਾਂ ਕਰੋਗੇ ਤਾਂ ਫਿਰ ਸਾ ਕੋਈ ਲਿਹਾਜ਼ ਨਹੀਂ ਬਿਲਕੁਲ ਠੀਕ ਹੈ ਠੀਕ ਹੈ ਸਰ ਮੈਂ ਦੋ ਦਿਨਾਂ ਅੱਜ ਤਿੰਨ ਦਿਨਾਂ ਦੱਸੋ ਇਹ ਬਿਲਕੁਲ ਠੀਕ ਹੈ ਸਰ ਠੀਕ ਹੈ ਇੱਕ ਸਰ ਜਿਹੜੀ ਸਾਡੇ ਆਹ ਆ ਸੜਕ ਬਣੀ ਹੈ 18 ਫੁੱਟੀ ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ ਐ ਸੀ ਰਿਟਰਨ 'ਚ ਵੀ ਪਾਤੀ ਬੀ ਐਂਡ ਆਰ ਨੂੰ ਕੋਈ ਕਾਰਵਾਈ ਨਹੀਂ ਹੋਈ ਤੁਸੀਂ ਜਾਓਗੇ ਤੁਸੀਂ ਦੇਖੋ ਜੀ ਮਿੱਟੀ ਦੇ ਉੱਪਰ ਲੋਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲ ਆਇਆ ਨੋਕ ਦੇ ਵਿੱਚ ਦੀ ਆ ਤੁਸੀਂ ਹੁਣੀ ਦੇਖ ਲਿਓ ਜਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੋਗੇ ਦੇਖ ਲਿਓ ਐਸ ਡੀਓ ਜੀ ਸੰਗਰੂਰ ਇੱਕ ਪਹਿਲਾਂ ਜੇ ਹੀ ਬਲਪ੍ਰੀਤ ਹੁੰਦਾ ਸੀ ਇੱਥੇ ਆਪਣੇ ਮਰੇ ਕੋਲੇ ਉਹਨਾਂ ਨੂੰ ਮੈਂ ਕਾਲ ਕਰਦਾ ਆਵਾਂਗੇ ਜੀ ਅਸੀਂ ਦੇਖ ਕੇ ਜਾਵਾਂਗੇ ਆਏ ਨਹੀਂ ਉਸ ਤੋਂ ਬਾਅਦ ਜਦੋਂ ਮੈਂ ਹੁਣ ਕਾਲ ਕਰੀ ਮੈਨੂੰ ਕਹਿੰਦੇ ਇਹਦਾ ਹੀ ਸਾਡਾ ਡਿਪਾਰਟਮੈਂਟ ਸਾਰਾ ਸੰਗਰੂਰ ਚ ਲੈ ਗਿਆ ਹੁਣ ਉਹਨਾਂ ਕੋਲੇ ਵਾਕੇ ਤੁਸੀਂ ਉੱਥੇ ਵਾਲੇ ਐਸ ਡੀਓ ਸਾਹਿਬ ਨਾਲ ਗੱਲ ਕਰੀ ਮੈਂ ਅੱਜ ਪਹਿਲੇ ਤਿੰਨ ਮਹੀਨੇ ਹੋ ਗਏ ਉਹਨਾਂ ਨਾਲ ਗੱਲ ਕਰਦੇ ਨੂੰ ਇਹਦੇ ਕੋਈ ਕਾਰਵਾਈ ਨਹੀਂ ਮੈਂ ਰਿਟਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ ਡਿਪਾਰਟਮੈਂਟ ਬਿਲਕੁਨ ਆਏ ਹਾਂ ਹਾਂ ਮੈਸਰ ਐਸਸੀ ਸੰਗਰੂਰ ਆਏ ਸਾਡੇ ਐਕਸ਼ਨ ਨੇ ਹੂੰ ਤੇ ਇਹਦੇ ਸਿਰ ਇਸ ਤਰ੍ਹਾਂ ਹੋਇਆ ਸੀਗਾ ਵੀ ਇੱਥੇ ਹਲਕੇ ਦੇ ਇਲਾਕੇ ਦੇ ਬੰਦਿਆਂ ਨੇ ਸਾਨੂੰ ਵੀ ਇਹ ਖਬਰ ਦੱਸੀ ਵੀ ਮੈਡਮ ਪ੍ਰਨੀਤ ਕੌਰ ਇੱਥੇ ਐਕਸ਼ਨ ਨੇ ਵੀ ਉਹ ਹੈਂਡਲ ਨਹੀਂ ਕਰ ਪਾਰੇ ਇਹ ਸਾਰਾ ਏਰੀਆ ਜਿਹੜਾ ਤੂਰੀਦ ਹੈ ਉਹ ਸੰਗਰੂਰ ਦੇ ਨਾਲ ਲਾ ਦਿੱਤਾ ਜਾਏ ਕਿਉਂਕਿ ਡੀਸੀ ਸਾਹਿਬ ਨਹੀਂ ਹੁਣ ਠੇਕੇਦਾਰ ਕੌਣ ਸੀਗਾ ਠੇਕੇਦਾਰ ਆਪਣੇ ਸਰ ਇਸ ਸੜਕ ਦੇ ਇਹ ਹੈਗੇ ਨੇ ਆ ਹਾਂ ਉਹ ਸਰ ਅਸੀਂ ਇਹਨਾਂ ਦੀ ਜਿਹੜੀ ਕਾਰਵਾਈ ਹੈ ਉਹ ਕਰ ਦਿੰਨੇ ਆ ਨਹੀਂ ਕਾਰਵਾਈ ਤਾਂ ਕਰ ਦੋਗੇ ਸੜਕ ਦਾ ਕੀ ਕਰਾਂਗੇ ਸਰ ਉਹਦੇ ਕੋਲ 3 ਸਾਲ ਦੀ ਡਿਫੈਕਟ ਲਾਇਬਿਲਟੀ ਪੀਰੀਅਡ ਹੈ ਮਤਲਬ ਅਸੀਂ ਦੀ ਪੇਮੈਂਟ ਨਹੀਂ ਨਹੀਂ ਤੁਸੀਂ ਉਹਦੀ ਉਹਦੀ ਗਾਰੰਟੀ ਲਈ ਕੋਈ ਬੈਂਕ ਗਾਰੰਟੀ ਨਹੀਂ ਸਾਡੇ ਕੋਲ ਬੈਂਕ ਗਾਰੰਟੀ ਵੀ ਹੈ ਸਕਿਉਰਟੀ ਨੂੰ ਕਹਿੰਦੇ ਦੁਬਾਰੇ ਬਣਾਓ ਹਾਂ ਬਿਲਕੁਲ ਹੋ ਜਾਏਗਾ ਹੋ ਜਾਏਗਾ ਉਹਨਾਂ ਕੋਲ ਵੀ ਪੈਸੇ ਨਹੀਂ ਦੇਣੇ ਉਹਨੂੰ ਨਹੀਂ ਦੇਣਾ ਹੀ ਨਹੀਂ ਸਰ ਆਪਾਂ ਉਹਨੂੰ ਬਲੈਕਲਿਸਟ ਕਰ ਦਿਓ ਉਹਨੂੰ ਹਾਂ ਹੋ ਜਾਏਗਾ ਸੇ ਉਹਨਾਂ ਮੈਂਡੈਂਡਰ ਲਾ ਕੇ ਦੁਬਾਰੇ ਬਣਾਓ ਕੋਈ ਗੱਲ ਨਹੀਂ ਸਰ ਬਿਲਕੁਲ ਠੀਕ ਹੈ ਨਹੀਂ ਪਰ ਨਹੀਂ ਪਰ ਮੈਨੂੰ ਤੁਹਾਡੇ ਤੇ ਆਊਗਾ ਐਕਸ਼ਨ ਸਰ ਹਾਂ ਕੋਈ ਗੱਲ ਨਹੀਂ ਸਰ ਆਪਾਂ ਕਰਾਂਗੇ ਠੀਕ ਹੈ ਨਾ ਬਿਲਕੁਲ ਠੀਕ ਹੈ ਸਰ ਨਜੀਬ ਕਾ ਸੜਕ ਚੂਕਾ ਉੱਗੀ ਜਾਂਦਾ ਹਾਂ ਇਹਨਾਂ ਨੇ ਸਾਨੂੰ ਪੁਆਇੰਟ ਆਊਟ ਕਰਿਆ ਉਹ ਚੀਜ਼ ਅਸੀਂ ਰਿਟਰਨ ਵੀ ਲੈਂਦੀ ਹੈ ਉਹਦੇ ਪੇਮੈਂਟ ਰੋਕਦੇ ਹਾਂ ਜੇ ਤੁਹਾਡੇ ਕੋਲ ਉਹਦੀ ਕਰਤੀ ਚੁਕਾ ਤੁਸੀਂ ਤਿੰਨ ਤਿੰਨ ਮਹੀਨੇ ਦੇਖਦੇ ਹੀ ਨਹੀਂ ਉਹਨਾਂ ਨੂੰ ਨਾ ਉਹਨੂੰ ਠੀਕ ਵੀ ਕਰਵਾਉਂਦੇ ਜੇ ਉਹ ਨਹੀਂ ਦੇਖ ਲਿਆ ਹੁੰਦਾ ਤਾਂ ਉਹਦੀ ਰੁਕ ਜਾਂਦਾ ਵਾ ਅਸੀਂ ਰੋਕ ਦਿੱਤਾ ਸਰ ਆਪਾਂ ਉਸ ਤੋਂ ਬਾਅਦ ਨਹੀਂ ਹੁਣ ਡਬਲ ਡਬਲ ਖਰਚਾ ਪਊਗਾ ਸਰਕਾਰ ਦਾ ਤਾਂ ਨਾ ਇੱਕ ਵਾਰੀ ਤਾਂ ਬਣਾ ਗਿਆ ਉਹ ਹਾਂ ਨਹੀਂ ਸਰ ਅਸੀਂ ਪੇਮੈਂਟ ਹੀ ਨਹੀਂ ਕਰੀ ਨਹੀਂ ਨਹੀਂ ਇਹ ਹਾਂ ਜੀ ਠੇਕੇਦਾਰ ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ। ਹਾਂ ਠੀਕ ਹੈ ਸਰ ਠੀਕ ਹੈ ਜੀ ਬਿਲਕੁਲ ਠੀਕ ਹੈ। ਠੀਕ ਹੈ ਨਾ ਠੀਕ ਹੈ ਸਰ ਜਿਹੜੇ ਮਿੱਟੀ ਦੇ ਉੱਤੇ ਬਸ ਲੁੱਕ ਪਾ ਕੇ ਤੇ ਫਾਰਮੈਲਟੀ ਕਰ ਜਾਂਦੇ ਨੇ ਸੜਕ ਬਣ ਗਈ। ਹਾਂਜੀ ਹਾਂਜੀ ਸਰ ਤੇ ਉਹਨਾਂ ਨੂੰ ਆਪ ਦਿਖਾ ਕੇ ਲੈ ਕੇ ਜਾਓ। ਆਪ ਲਾ ਲੈਣੇ ਸਾਰੇ ਪਿੰਡੇ ਦੇ ਸਾਹਮਣੇ। ਠੀਕ ਹੈ ਸਰ ਠੀਕ ਹੈ। ਵੀਡੀਓ ਬਣਾਇਓ। ਠੀਕ ਹੈ ਸਰ। ਵੀ ਆਹ ਤੇਰੀ ਸੜਕ ਹੈ ਇਹਨੂੰ ਚੈੱਕ ਕਰਦੇ ਆਂ। ਭਾਵੇਂ ਮੈਨੂੰ ਲੱਗਾ ਕੋਈ ਅ ਹਾਂਜੀ ਉਹ ਸੜਕ ਨੂੰ ਖਾਰਨ ਵਾਸਤੇ ਖੁਰਪੇਰੀ ਵੀ ਲੋਣੀ ਬਣੀਆਂ ਦਾ ਹੱਥ ਨਾਲੀ ਉਖੜ ਜਿਹੜੇ ਸਰ ਦੱਸਦੇ ਆ ਕਿ ਜਿਹੜਾ ਪੁਆਇੰਟ ਦੱਸ ਰਿਹਾ ਉਹ ਸਰ ਦੂਤ ਕਿਹੜੇ ਕੁਝ ਪਾਇਆ ਉਹ ਚ ਹਾਂ ਉਹ ਚ ਦੇ ਉਹ ਉਹ ਅਸੀਂ ਚੈੱਕ ਕਰ ਲੈਂਦੇ ਆ ਸਰ ਉਹ ਸਾਰਾ ਚੈੱਕ ਕਰਕੇ ਕੁਆਲਿਟੀ ਦੱਸ ਕੇ ਫਿਰ ਸਾਰੇ ਪੰਜਾਬ ਦੇ ਠੇਕੇਦਾਰ ਨੂੰ ਅਸੀਂ ਫਿਰ ਦੱਸਾਂਗੇ ਵੀ ਆਹ ਦੇਖੋ ਬਿਲਕੁਲ ਠੀਕ ਹੈ ਸਰ ਜੀ ਐਦਾਂ ਕਰੋਗੇ ਤਾਂ ਫਿਰ ਸਾ ਕੋਈ ਲਿਆਕ ਨਹੀਂ ਬਿਲਕੁਲ ਠੀਕ ਹੈ ਠੀਕ ਹੈ ਸਰ ਮੈਨੂੰ ਦੋ ਦਿਨਾਂ ਚ ਤਿੰਨ ਦਿਨ ਦੱਸੋ ਬਿਲਕੁਲ ਠੀਕ ਹੈ ਸਰ ਠੀਕ ਹੈ